ਅਸੀਂ ਖੜੇ ਹਾਂ ਵਾਰਡ ਨੰਬਰ 39 ਦੇ ਵਿੱਚ, ਜਿੱਥੇ ਕਿ ਨਗਰ ਨਿਗਮ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ। ਅਸੀਂ ਗੱਲਬਾਤ ਕਰਾਂਗੇ ਮੁਹੱਲਾ ਨਿਵਾਸੀਆਂ ਨਾਲ ਕਿ ਕੀ ਰਾਏ ਉਹ। ਅੱਜ ਬੀਬੀ ਜੀ ਜੋ ਮਨਦੀਪ ਕੌਰ ਸਰਾਏ ਨੇ, ਬਿਲਕੁਲ ਆਜ਼ਾਦ ਖੜੇ ਹੋਏ ਨੇ, ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਮੁਹੱਲਾ ਨਿਵਾਸੀਆਂ ਨਾਲ, ਕੀ ਕਹਿਣਾ ਮੁਹੱਲਾ ਨਿਵਾਸੀਆਂ ਦਾ। ਮੇਰੇ ਹਾਂ, ਸਤਿ ਸ਼੍ਰੀ ਅਕਾਲ ਜੀ, ਮੈਂ ਰਜੇਸ਼ ਊਜਾ ਜੀ, ਅਸੀਂ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਤੁਹਾਡਾ ਕਿਹੜਾ ਵਾਰਡ ਹੈ ਜੀ ਇਹ?
35 ਨੰਬਰ ਵਾਰਡ ਜੀ।
35 ਨੰਬਰ ਵਾਰਡ ਹੈ। ਅੱਜ ਮਨਜੀਤ ਕੌਰ ਸਰਾਏ ਜੀ ਆਜ਼ਾਦ ਖੜੇ ਹੋਏ ਨੇ, ਕੀ ਕਹਿਣਾ ਤੁਹਾਡਾ ਉਹਨਾਂ ਦੇ ਬਾਰੇ?
ਹਾਂਜੀ, ਉਹਨਾਂ ਨੂੰ ਜਿਤਾਵਾਂਗੇ ਜੀ ਅਸੀਂ।
ਠੀਕ ਹੈ।
ਉਹਨਾਂ ਨੇ ਪਰ ਨਹੀਂ ਟਿਕਟ ਦਿੱਤੀ, ਬਹੁਤ ਵੱਡੀ ਬੇਇਨਸਾਫੀ ਕੀਤੀ ਹੈ ਜੀ। ਪਿਛਲੇ 7-8 ਸਾਲਾਂ ਤੋਂ ਉਹਨਾਂ ਦੇ ਨਾਲ ਆ ਜੀ, ਉਹਨੇ ਟਿਕਟ ਨਹੀਂ ਦਿੱਤੀ, ਬਹੁਤ ਵੱਡੀ ਬੇਇਨਸਾਫੀ ਆ ਉਹਨਾਂ ਦੀ। ਹੁਣ ਅਸੀਂ ਆਪਣੀ ਭੈਣ ਦੇ ਨਾਲ ਆ ਜੀ, ਉਹਨਾਂ ਨੂੰ ਜਿਤਾ ਕੇ ਦਿਖਾਵਾਂਗੇ ਜੀ ਅਸੀਂ। ਵੋਟਾਂ ਦੇ ਅਸੀਂ ਪਬਲਿਕ ਨਾਲ ਆ ਜੀ, ਪਬਲਿਕ ਦੇ ਨਾਲ ਆ ਸਾਰਿਆਂ ਨਾਲੋਂ ਵੱਡੀ ਅਸੀਂ ਪਬਲਿਕ, ਅਸੀਂ ਆਪਣੀ ਭੈਣ ਦੇ ਨਾਲ ਮਨਜੀਤ ਕੌਰ ਸਰੋਏ ਦੇ ਨਾਲ ਆ ਜੀ, ਅਸੀਂ ਉਹਨਾਂ ਨੂੰ ਜਿਤਾ ਕੇ ਵੀ ਦਿਖਾਵਾਂਗੇ।
ਬੀਬੀ ਜੀ ਨੇ ਇਸ ਇਲਾਕੇ ਦੇ ਵਿੱਚ ਕਦੋਂ ਤੋਂ ਕੰਮ ਕਰ ਰਹੇ ਨੇ ਤੇ ਕੀ ਕੀ ਇਹਨਾਂ ਨੇ ਕੰਮ ਕਰਾਏ ਨੇ ਅੱਜ ਤੱਕ?
7-8 ਸਾਲ ਹੋ ਗਏ ਜੀ। ਪੈਨ ਕਾਰਡ, ਆਧਾਰ ਕਾਰਡ, ਸੀਵਰੇਜ, ਕੋਈ ਵੀ ਕੰਮ ਹੁੰਦਾ ਸੀ, ਪਾਣੀ ਦਾ ਕੰਮ ਹੁੰਦਾ ਸੀਗਾ, ਸਾਰੇ ਕੰਮ ਇਹਨਾਂ ਨੇ ਕਰਾਏ ਆ ਜੀ। ਟੈਂਕਰ, ਗਰਮੀਆਂ ਦੇ ਵਿੱਚ ਟੈਂਕਰ, ਜਿੱਥੇ ਪਾਣੀ ਨਹੀਂ ਸੀ ਆਉਂਦਾ, ਟੈਂਕਰ ਲੈ ਲੈ ਪਹੁੰਚਿਆ ਜੀ ਘਰ ਘਰ ਜਾ ਕੇ, ਮੁਹੱਲਿਆਂ ਦੇ ਗਲੀ ਦੇ ਗਲੀ ਦੇ ਵਿੱਚ ਜਾ ਕੇ ਇਹਨੇ ਟੈਂਕਰ ਖੜਾਇਆ ਜੀ। ਬੜੀ ਸੇਵਾ ਕੀਤੀ ਹੈ ਜੀ, ਬਹੁਤ ਜ਼ਿਆਦਾ ਇਹਨਾਂ ਨੇ ਕੰਮ ਕਰਾਇਆ। ਗਰੀਬ ਬੰਦਿਆਂ ਦੇ ਵੀ ਬਹੁਤ ਕੰਮ ਕਰਾਇਆ ਜੀ, ਉਹਨਾਂ ਨੂੰ ਰਾਸ਼ਨ ਪਹੁੰਚਾਇਆ ਜੀ, ਪੈਨਸ਼ਨਾਂ ਲਵਾਈਆਂ ਜੀ। ਇੰਨੇ ਕੰਮ ਕਰਾਏ ਹੋਣ ਤੋਂ ਬਾਵਜੂਦ ਵੀ ਇਹਨਾਂ ਨੂੰ ਟਿਕਟ ਨਹੀਂ ਮਿਲੀ। ਅਸੀਂ ਬਹੁਤ ਨਾਰਾਜ਼ ਆ ਜੀ। ਅਸੀਂ ਆਪਣੀ ਭੈਣ ਦੇ ਨਾਲ ਆ ਜੀ, ਆਜ਼ਾਦ, ਅਸੀਂ ਜਿਤਾ ਕੇ ਦਿਖਾਵਾਂਗੇ ਜੀ।
ਠੀਕ।
ਬੀਬੀ ਮਨਜੀਤ ਕੌਰ ਸਰੋਏ ਜਿੰਦਾਬਾਦ।
ਹਾਂਜੀ, ਤੁਸੀਂ ਕੀ ਕਹਿਣਾ ਤੁਹਾਡਾ ਜੀ ਇਹਨਾਂ ਬਾਰੇ?
ਹਾਂਜੀ, ਬਹੁਤ ਵਧੀਆ ਇਨਸਾਨ ਆ, ਬਹੁਤ ਵਧੀਆ ਕੰਮ ਕਰਦੇ ਆ, ਲੇਕਿਨ ਸਾਨੂੰ ਅੱਜ ਹੀ ਪਤਾ ਲੱਗਿਆ ਕਿ ਹਾਂ ਇਹਨਾਂ ਨੂੰ ਟਿਕਟ ਨਹੀਂ ਦਿੱਤੀ, ਬਹੁਤ ਗਲਤ ਹੋਇਆ ਇਹ ਕੰਮ। ਲੇਕਿਨ ਫਿਰ ਵੀ ਜੋ ਇਹ ਆਜ਼ਾਦ ਵੀ ਆਪਾਂ ਖੜ੍ਹੇ ਕਰਦੇ ਹਾਂ ਅਤੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਜਿਤਾ ਕੇ ਕਾਰਪੋਰੇਸ਼ਨ 'ਚ ਭੇਜਾਂਗੇ।
ਤੁਹਾਨੂੰ ਯਕੀਨ ਹੈ ਜੀ ਇਸ ਇਲਾਕੇ ਦੇ ਵਿੱਚ ਵੱਡੇ ਮਤਲਬ ਕਿ
ਬਹੁਮਤ ਨਾਲ ਜਿੱਤਣਗੇ, ਬਹੁਤ ਵਧੀਆ ਤਰੀਕੇ ਨਾਲ ਜਿੱਤਣਗੇ। ਬਹੁਤ ਇਹਨਾਂ ਨੇ ਕੰਮ ਕੀਤੇ ਆ, ਛੋਟੇ ਲਾ ਕੇ ਵੱਡੇ ਕੰਮ ਸਾਰੇ ਕਰਦੇ ਆ ਰਹੇ, 8-10 ਸਾਲ ਹੋ ਗਏ ਉਹਨਾਂ ਨੇ ਕੰਮ ਕਰਦਿਆਂ। ਬਹੁਤ ਵਧੀਆ ਭੈਣ ਜੀ ਸਾਡੇ ਆ, ਅਸੀਂ ਇਹਨਾਂ ਨੂੰ ਜ਼ਰੂਰ ਜਿਤਾ।
ਮੇਰਾ ਨਾਮ ਬਾਬਾ ਵਿਜੇ ਚਾਹਲ।
ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੋਗੇ ਜਿਹੜੇ ਇਲੈਕਸ਼ਨ ਹੋ ਰਹੇ ਨੇ ਇਹਨਾਂ ਬਾਰੇ ਬੀਬੀ?
ਇਹ ਜਿਹੜੇ ਇਲੈਕਸ਼ਨ ਹੈਗੀ ਹੈ ਨਾ, ਇੱਕ ਭਾਈਚਾਰਕ ਸਾਂਝ ਦੀ ਹੁੰਦੀ ਹੈ, ਕਿਸੇ ਪਾਰਟੀ ਦੀ ਨਹੀਂ ਹੁੰਦੀ, ਕੌਂਸਲਰ ਦੀ ਹੋ ਗਈ ਜਾਂ ਸਰਪੰਚੀ ਦੀ ਵੋਟ ਹੋ ਗਈ। ਸਾਡੀ ਭੈਣ ਮਨਜੀਤ ਕੌਰ ਸਰੋਏ ਕਾਫੀ ਲੰਬੇ ਸਮੇਂ ਤੋਂ 35 ਨੰਬਰ ਵਾਰਡ ਤੋਂ ਸੇਵਾ ਕਰ ਰਹੇ ਸੀ ਲੋਕਾਂ ਦੀ। ਇਹ ਵਾਰਡ ਹੁਣ 39 ਨੰਬਰ ਹੋ ਗਿਆ ਔਰ ਭੈਣ ਮਨਜੀਤ ਕੌਰ ਸਰੋਏ ਜੋ ਕਿ ਕਾਂਗਰਸ ਪਾਰਟੀ ਦੇ ਨਾਲ ਚੱਲ ਰਹੇ ਸੀ, ਇਹਨਾਂ ਨੂੰ ਕਾਂਗਰਸ ਪਾਰਟੀ ਤੋਂ ਪਾਰਟੀ ਨਹੀਂ ਬਣੀ, ਟਿਕਟ ਨਹੀਂ ਮਿਲੀ। ਹੁਣ ਅਸੀਂ ਸਾਰੇ ਆਪਣੀ ਭੈਣ ਦੇ ਨਾਲ ਖੜ੍ਹੇ ਆ। ਅਸੀਂ ਆਜ਼ਾਦ ਇਹਨਾਂ ਦੇ ਕਾਗਜ਼ ਭਰਾ ਕੇ ਇਹਨਾਂ ਨੂੰ ਇਸ ਵਾਰਡ ਦੇ ਵਿੱਚੋਂ, 39 ਨੰਬਰ ਵਾਰਡ ਚੋਂ ਜਿਤਾ ਕੇ ਕਾਰਪੋਰੇਸ਼ਨ ਦੀਆਂ ਪੌੜੀਆਂ ਜ਼ਰੂਰ ਚੜਾਵਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਰਡ ਨੰਬਰ 39 ਤੋਂ ਮਨਜੀਤ ਕੌਰ ਸਰੋਏ।
ਦੇਖੋ ਜੀ, ਆਜ਼ਾਦ ਖੜਨ ਦਾ ਮਕਸਦ ਇਹੀ ਸੀ ਕਿ ਟਿਕਟ ਨਾ ਮਿਲਣਾ। ਜਦ ਕਿ ਤੁਹਾਨੂੰ ਦੱਸਿਆ ਪਬਲਿਕ ਨੇ ਸਾਰੇ ਨੇ ਕਿ ਮੈਂ ਬਹੁਤ ਕੰਮ ਕੀਤੇ ਹੋਏ ਨੇ ਇੱਥੇ, 7-8 ਸਾਲ ਤੋਂ ਪੂਰੀ ਸੇਵਾ ਨਿਭਾ ਰਹੀ ਹਾਂ। ਬਾਕੀ ਤੁਸੀਂ ਸੁਣ ਹੀ ਲਿਆ ਸਾਰਾ ਕੁਛ, ਮੈਂ ਦਿਨ ਰਾਤ ਇੱਕ ਕੀਤੀ ਹੀ ਆ ਮੇਰੀ। ਔਰ ਮੈਨੂੰ ਕੋਈ ਉਮੀਦ ਨਹੀਂ ਸੀ ਮੈਨੂੰ ਟਿਕਟ ਨਹੀਂ ਦੇਣਗੇ। ਟਿਕਟ ਨਾ ਦੇਣ ਕਰਕੇ ਹੀ ਮੈਂ ਅੱਜ ਆਜ਼ਾਦ ਉਮੀਦਵਾਰ ਖੜ੍ਹ ਰਹੀ ਹਾਂ, ਤਾਂ ਕਿ ਮੈਨੂੰ ਵਿਸ਼ਵਾਸ ਆ, ਮਾਣ ਵੀ ਆਪਣੇ ਆਪ 'ਤੇ ਕਿ ਮੈਂ ਇਹ ਟਿਕਟ ਕੱਢ ਦੂੰਗੀ, ਕਿਉਂਕਿ ਪਬਲਿਕ ਮੇਰੇ ਨਾਲ ਆ। ਔਰ ਸਰਕਾਰਾਂ ਵੀ ਸਾਰੀਆਂ ਸੁਣ ਲੈਣ ਵੀ ਜੇ ਮਿਹਨਤ ਕਰਨ ਵਾਲੇ ਬੰਦੇ ਦੀ ਕੋਈ ਮਿਹਨਤ ਨਹੀਂ, ਮਿਹਨਤ ਦਾ ਮੁੱਲ ਨਹੀਂ ਪੈਂਦਾ। ਮੈਂ ਇੱਕ ਚੀਜ਼ ਦੇਖੀ ਅੱਜ ਕਿ ਮੁੱਲ ਪਤਾ ਨਹੀਂ, ਮਿਹਨਤ ਦਾ ਮੁੱਲ ਸਾਰੇ ਪੈਸੇ ਦਾ ਹੀ ਪੈਂਦਾ। ਮੈਨੂੰ ਤਾਂ ਇਹ ਲੱਗਦਾ ਵਾ ਵੀ ਜਿਹਦੇ ਕੋਲ ਪੈਸਾ ਉਹਦੀ ਟਿਕਟ ਆ। ਕੀ ਗੱਲ, ਘੱਟ ਪੈਸੇ ਵਾਲੇ ਬੰਦਾ ਖੜ੍ਹ ਨਹੀਂ ਸਕਦਾ ਹੈਗਾ? ਜਿਹੜੀ ਮਿਹਨਤ ਅਸੀਂ ਦਿਨ ਰਾਤ ਕਰਦੇ ਹਾਂ, ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦੀ ਹੈਗੀ। ਮੈਂ ਇਹ ਸਾਰੀ ਸਰਕਾਰਾਂ ਨਾਲ ਬਹੁਤ ਗੁੱਸੇ ਹਾਂ ਵੀ ਇੱਦਾਂ ਇਹਨਾਂ ਨੇ ਮੇਰੇ ਨਾਲ ਕੀਤਾ ਵਾ। ਸਭ ਤੋਂ ਵੱਧ ਮੈਂ ਬੈਂਸ ਸਾਹਿਬ ਨਾਲ ਨਾਰਾਜ਼ ਹਾਂ, ਜਿਹੜੇ ਮੈਨੂੰ ਐਂਡ ਤੱਕ ਵਿਸ਼ਵਾਸ ਦਿੰਦੇ ਰਹੇ ਨੇ ਰਾਤ ਦੇ 10 ਵਜੇ ਤੱਕ ਕਿ ਟਿਕਟ ਤੁਹਾਡੀ ਆ, ਟਿਕਟ ਤੁਹਾਡੀ ਆ। ਐਟ ਅ ਟਾਈਮ 'ਤੇ ਕਹਿੰਦੇ ਜੀ ਮੇਰੀ ਚੱਲੀ ਨਹੀਂ, ਤੁਹਾਡੀ ਐਮਐਲਏ ਹੋਣ ਦੇ ਨਾਤੇ ਚੱਲਦੀ ਨਹੀਂ। ਕੀ ਗੱਲ, ਤੁਸੀਂ ਐਮਐਲਏ ਹੋ, ਅਸੀਂ ਤਾਂ ਫਿਰ ਆਮ ਪਬਲਿਕ ਆ। ਫਿਰ ਵੀ ਦੇਖੋ ਕਿੰਨੀ ਦੁਨੀਆ ਮੇਰੇ ਨਾਲ ਖੜ੍ਹੀ ਆ, ਔਰ ਖੜ੍ਹੀ ਆ ਤਾਂ ਨਾਲ ਕੰਮ ਵੀ ਕਰੂਗੀ, ਮੇਰੇ ਵਰਕ ਵੀ ਕਰੂਗੀ। ਦਿਨ ਸਾਡੇ ਕੋਲ ਪੰਜ ਨੇ, ਅਸੀਂ 5 ਦਿਨ 'ਚ ਸਾਰਾ ਕੰਮ ਕਰ ਲੈਣਾ ਵਾ। ਔਰ ਮੈਂ ਕਹਿੰਦੀ ਹਾਂ, ਵਾਹਿਗੁਰੂ ਅੱਗੇ ਅਰਦਾਸ ਵੀ ਕਰਦੀ ਹਾਂ ਕਿ ਜੇ ਮੈਂ ਇਹ ਹੁਣ ਮੁੱਦਾ ਉਠਾਇਆ ਵਾ ਤੇ ਵਾਹਿਗੁਰੂ ਮੇਰੀ ਇਹ ਆਸ ਮੁਰਾਦ ਪੂਰੀ ਕਰੇ, ਤਾਂ ਕਿ ਜਨਤਾ ਵਿੱਚ ਮੈਂ ਖੜ੍ਹੀ ਰਹਿ ਜਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਲੈਕਸ਼ਨ ਦੇ ਸਬੰਧ ਵਿੱਚ ਸਾਰਾ ਇਲਾਕਾ ਇਕੱਠਾ ਹੋਇਆ। ਬੀਬੀ ਮਨਜੀਤ ਕੌਰ ਸਰੋਏ, ਜਿਹਦੇ ਨਾਲ ਅਸੀਂ ਤਕਰੀਬਨ ਪਿਛਲੇ 7-8 ਸਾਲ ਤੋਂ ਨਾਲ ਚੱਲ ਰਹੇ ਹਾਂ, ਤੇ ਇਹ ਵੀ ਇਲਾਕੇ ਲਈ ਦਿਨ ਰਾਤ ਇੱਕ ਕਰਕੇ ਨੇ ਕਦੇ ਧੁੱਪ ਨਹੀਂ ਦੇਖੀ, ਕਦੇ ਛਾਂ ਨਹੀਂ ਦੇਖੀ। ਧੁੱਪ ਵਿੱਚ ਪਾਣੀ ਘਰ ਘਰ ਲੋਕਾਂ ਨੂੰ ਆਪ ਟੈਂਕਰ ਲੈ ਕੇ ਪਹੁੰਚਾਉਂਦੀ ਰਹੀ ਆ। ਆਧਾਰ ਕਾਰਡ, ਪੈਨ ਕਾਰਡ, ਪਤਾ ਨਹੀਂ ਕਿੰਨੀਆਂ ਪੈਨਸ਼ਨਾਂ ਲਵਾਤੀਆਂ, ਕਿੰਨੇ ਲੋਕਾਂ ਨੂੰ ਰਾਸ਼ਨ, ਗਰੀਬਾਂ ਨੂੰ ਪੇਟ ਭਰਿਆ ਰਾਸ਼ਨ ਦਵਾ ਰਹੀ ਆ, ਕਾਰਡ ਬਣਾ ਰਹੀ ਆ। ਜਦੋਂ ਵੀ ਕਿਤੇ ਸੇਵਾ ਇਹਨਾਂ ਨੂੰ ਲੋੜ ਪੈਂਦੀ ਆ, ਅਸੀਂ ਫੋਨ ਕਰਦੇ ਹਾਂ ਤਾਂ ਉਸੇ ਵੇਲੇ ਰਾਤ ਨੂੰ ਵੀ ਆਪਦੀ ਕੰਮਕਾਰ ਛੱਡ ਕੇ, ਆਪਦਾ ਸਾਰਾ ਕੰਮ, ਦਫ਼ਤਰ ਦਾ ਕੰਮ ਛੱਡ ਕੇ ਇਹ ਲੋਕਾਂ ਦੀ ਸੇਵਾ ਵਿੱਚ, ਬੀਬੀਆਂ ਦੀ ਸੇਵਾ ਵਿੱਚ ਇਹ ਜੁੜਦੇ ਆ। ਤੇ ਪਰ ਹੁਣ ਕਾਂਗਰਸ ਪਾਰਟੀ ਨੇ ਇਹਨਾਂ ਨਾਲ ਇਨਸਾਫ ਨਹੀਂ ਕਰਿਆ। 7 ਸਾਲ ਤੋਂ ਸੇਵਾ ਕਰਨ ਦੇ ਬਾਵਜੂਦ ਟਿਕਟ ਦੇ ਲਾਰੇ ਲੱਗੇ ਰਹੇ ਆ, ਪਰ ਅੱਜ ਸਾਨੂੰ ਪਤਾ ਲੱਗਿਆ ਕਿ ਟਿਕਟ ਇਹਨਾਂ ਨੂੰ ਨਹੀਂ ਮਿਲੀ ਆ। ਇਸ ਲਈ ਬੀਬੀ ਨੇ ਆਜ਼ਾਦ ਭਰੂਗੀ ਟਿਕਟ, ਕਾਗਜ਼, ਤੇ ਸਾਰਾ ਇਲਾਕਾ ਇਹਦੇ ਨਾਲ ਖੜ੍ਹਾ। ਹਰਕ੍ਰਿਸ਼ਨ ਨਗਰ, ਪ੍ਰੀਤ ਨਗਰ, ਸਾਰੇ ਲੋਕ ਆਪਣੇ ਉੱਧਰੋਂ ਚਿਮਨੀ ਰੋਡ ਵੱਲੋਂ ਵੀ ਲੋਕਾਂ ਦੀ ਆਵਾਜ਼ ਆ ਰਹੀ ਹੈ ਕਿ ਅਸੀਂ ਬੀਬੀ ਦੇ ਨਾਲ ਖੜਾਂਗੇ ਤੇ ਇਹਨੂੰ ਆਜ਼ਾਦ ਚੋਣ ਜਿਤਾ ਕੇ ਕਾਰਪੋਰੇਸ਼ਨ ਭੇਜਾਂਗੇ ਤਾਂ ਕਿ ਇਲਾਕੇ ਦਾ ਸੁਧਾਰ ਹੋ ਸਕੇ।
ਠੀਕ ਹੈ।
ਤੇ ਜੀ, ਮੇਰਾ ਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗਗਨਦੀਪ ਕੌਰ ਹੈ। ਮੈਂ ਹਰ ਟਾਈਮ ਮਨਜੀਤ ਕੌਰ ਸਰੋਏ ਮੈਮ ਦੇ ਨਾਲ ਹੀ ਰਹਿੰਦੀ ਹਾਂ ਔਰ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਇੱਥੇ ਪਾਰਟੀ ਦਾ ਵੀ ਸਾਥ ਦਿੱਤਾ ਤੇ ਲੋਕਾਂ ਦਾ ਵੀ ਬਹੁਤ ਸਾਥ ਦਿੱਤਾ ਹੈ। ਇਹਨਾਂ ਨੇ ਗਰੀਬ ਜਨਤਾ ਦੇ ਨਾਲ ਖੜ੍ਹ ਕੇ ਦਿਨ ਰਾਤ ਇੱਕ ਕਰਕੇ ਬਹੁਤ ਮਿਹਨਤ ਕੀਤੀ ਹੈ। ਇਹਨਾਂ ਨੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਇੱਕ ਕਰਕੇ ਇਹਨਾਂ ਨੇ ਆਪਣਾ ਘਰ-ਬਾਰ ਸਾਰਾ ਛੱਡ ਕੇ ਲੋਕਾਂ ਦੇ ਪ੍ਰਤੀ ਇਹਨਾਂ ਨੇ ਆਪਣਾ ਕੰਮ ਬਹੁਤ ਇਮਾਨਦਾਰੀ ਨਾਲ ਨਿਭਾਇਆ ਹੈ। ਤੇ ਇਹਨਾਂ ਨੇ ਅਸੀਂ ਅੱਧੀ ਰਾਤ ਨੂੰ ਵੀ ਇਹਨਾਂ ਨੂੰ ਫੋਨ ਕਰ ਦਿੰਦੇ ਸੀ, ਸਵੇਰ ਤੱਕ ਸਾਡਾ ਕੰਮ ਹੋਇਆ ਹੁੰਦਾ ਸੀ। ਸਾਨੂੰ ਬਹੁਤ ਆਸ ਸੀਗੀ ਕਿ ਇਹਨਾਂ ਨੂੰ ਟਿਕਟ ਦਿੱਤੀ ਜਾਊਗੀ, ਲੇਕਿਨ ਇਹਨਾਂ ਨਾਲ ਇਹ ਚੀਜ਼ ਤੇ ਬੇਇਨਸਾਫੀ ਹੋਈ, ਇਹਨਾਂ ਨਾਲ ਧੋਖਾ ਹੋਇਆ ਕਿ ਇਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਹੁਣ ਅਸੀਂ ਇਹਨਾਂ ਦੇ ਨਾਲ ਆ, ਅਸੀਂ ਇਹਨਾਂ ਨੂੰ ਆਜ਼ਾਦ ਉਮੀਦਵਾਰ ਖੜਾ ਕਰਕੇ ਤੇ ਅਸੀਂ ਇਹਨਾਂ ਨੂੰ ਜਿਤਾ ਕੇ ਉਹਨਾਂ ਨੂੰ ਦਿਖਾਵਾਂਗੇ ਕਿ ਅਸੀਂ ਇਹਨਾਂ ਨੂੰ ਜਿਤਾਤਾ ਆ। ਇਹ ਸਾਡੇ ਕੈਂਡੀਡੇਟ ਬਹੁਤ ਅੱਛੇ ਨੇ, ਬਹੁਤ ਸਾਡਾ ਸਾਥ ਦੇਣਗੇ, ਦਿਨ ਰਾਤ ਸਾਡੇ ਨਾਲ ਖੜਦੇ ਨੇ ਤੇ ਖੜਦੇ ਰਹਿਣਗੇ। ਇਹ ਮੈਂ ਇੰਨਾ ਹੀ ਕਹਿੰਦੀ ਹੋਈ ਮੈਂ ਆਪਣੀ ਮਨਜੀਤ ਕੌਰ ਭੈਣ ਨੂੰ ਇਹੀ ਕਵਾਂਗੀ ਕਿ ਤੁਸੀਂ ਉਮੀਦ ਰੱਖਣੀ ਹੈ ਕਿ ਤੁਸੀਂ ਜਿੱਤ ਕੇ, ਤੁਸੀਂ ਉਮੀਦ ਦੀਆਂ ਪੌੜੀਆਂ ਚੜ੍ਹ ਕੇ ਤੁਸੀਂ ਸਿਖਰਾਂ ਤੱਕ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਜੀਤ ਕੌਰ ਧੁੰਨਾ, ਮੈਂ ਇਹੀ ਅਪੀਲ ਕਰਦੀ ਹਾਂ ਵੀ ਇਹ ਸਾਡੇ ਮਹੱਲੇ ਦੀ ਬੇਟੀ ਮਨਜੀਤ ਕੌਰ ਸਰੋਏ, ਇਹਨੂੰ ਜ਼ਰੂਰ ਟਿਕਟ ਦਿੱਤੀ ਜਾਵੇ। ਅਸੀਂ ਦਿਨ ਰਾਤ ਇੱਕ ਕੀਤਾ, ਅੱਗੇ ਵੀ ਬਹੁਤ ਸਾਲਾਂ ਤੋਂ, ਹੁਣ ਵੀ ਕਰਾਂਗੇ। ਅਸੀਂ ਪੂਰੀ ਸਪੋਰਟ ਇਹਨਾਂ ਦੇ ਨਾਲ ਕਰਾਂਗੇ, ਕਰਕੇ ਜਿਤਾ ਕੇ ਦਿਖਾਵਾਂਗੇ।
ਹੁਣ ਇਹ ਆਜ਼ਾਦ ਖੜੇ ਨੇ, ਕੀ ਤੁਸੀਂ ਸਾਰੇ ਸਪੋਰਟ ਕਰੋਗੇ ਨਾ?
ਆਜ਼ਾਦ ਉਮੀਦਵਾਰ। ਹਾਂਜੀ, ਆਜ਼ਾਦ ਕਰਨਗੇ, ਅਸੀਂ ਇਹਨਾਂ ਦੇ ਨਾਲ ਸਪੋਰਟ ਪੂਰੀ ਕਰਾਂਗੇ। ਅਸੀਂ ਪੂਰੇ ਮਹੱਲੇ ਨੂੰ ਨਾਲ ਲੈ ਕੇ ਜਾਵਾਂਗੇ, ਦਿਨ ਰਾਤ ਇੱਕ ਕਰਾਂਗੇ, ਚਾਹੇ ਸਾਨੂੰ ਰਾਤਾਂ ਨੂੰ ਵੀ ਜਾਗਣਾ ਪਵੇ, ਪਰ ਸਾਡੀ ਬੇਟੀ ਨੂੰ ਜ਼ਰੂਰ ਟਿਕਟ ਦਿੱਤੀ ਜਾਵੇ।
ਠੀਕ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜ਼ਾਦ ਉਮੀਦਵਾਰ।
ਜੀ ਕੀ ਫਤਿਹ। ਮੈਂ ਨਿਸ਼ਾਨ ਸਿੰਘ ਮੱਲਾ ਹਰਕ੍ਰਿਸ਼ਨ ਦਾ, ਮੈਂ ਗੁਰੂ ਗੋਬਿੰਦ ਸਿੰਘ ਦਾ ਰਹਿਣ ਵਾਲਾ ਹਾਂ। ਮੈਂ ਇਸ ਟਾਈਮ ਗੁਰਦੁਆਰਾ ਹਰਕ੍ਰਿਸ਼ਨ ਸਾਹਿਬ ਦਾ ਪ੍ਰਧਾਨ ਹਾਂ। ਅਸੀਂ ਬੇਨਤੀ ਇਹ ਕੀਤੀ ਸੀਗੀ ਬੈਂਸ ਸਾਹਿਬ ਹੋਰਾਂ ਨੂੰ ਕਿ ਬੀਬੀ ਨੇ 6-7 ਸਾਲ ਤੋਂ ਪਿੱਛੇ ਤੋਂ ਦਿਨ ਰਾਤ ਇੱਕ ਕਰਕੇ ਇਸ ਮਹੱਲੇ ਦੀ, ਇਸ ਏਰੀਏ ਦੀ ਸੇਵਾ ਕੀਤੀ ਹੈ, ਤੇ ਬੈਂਸ ਸਾਹਿਬ ਨੇ ਸਾਨੂੰ ਵਿਸ਼ਵਾਸ ਇਹ ਦਵਾਇਆ ਸੀਗਾ ਕਿ ਇਹ ਟਿਕਟ ਜਿਹੜੀ ਆ ਇਹ ਮਨਜੀਤ ਕੌਰ ਦੀ ਹੈ, ਪਰ ਉਹਨਾਂ ਨੇ ਐਨ ਮੌਕੇ 'ਤੇ ਆ ਕੇ ਜੋ ਟਿਕਟ ਆ, ਠੀਕ ਆ, ਅਸੀਂ ਕਲੇਰ ਸਾਹਿਬ ਦੇ ਬਰਖਲਾਫ ਨਹੀਂ ਗਾ, ਪਰ ਇਸ ਟਾਈਮ ਜੋ ਕੁਛ ਕੀਤਾ ਉਹਨਾਂ ਨੇ ਗਲਤ ਕੀਤਾ ਵਾ। ਕਲੇਰ ਸਾਹਿਬ ਦਾ ਏਰੀਆ ਜਿਹੜਾ ਸੀਗਾ, ਕਲੇਰ ਸਾਹਿਬ ਦਾ ਸਿਰਫ ਏਰੀਆ ਇੰਨਾ ਕੁ ਹੀ ਪਿਆ ਵਾ, ਬਾਕੀ ਕਲੇਰ ਸਾਹਿਬ ਦਾ ਏਰੀਆ ਪਰਲਾ ਸੀਗਾ। ਸਮਝ ਗਿਆ। ਅਸੀਂ ਬੇਨਤੀ ਕੀਤੀ ਸੀ ਵੀ ਜੋ ਵੀ ਟਿਕਟ ਆ ਜਿਹੜੀ ਆ ਬੀਬੀ ਮਨਜੀਤ ਕੌਰ ਨੂੰ ਦਿੱਤੀ ਜਾਵੇ, ਪਰ ਉਹਨਾਂ ਇਹ ਕੰਮ ਗਲਤ ਕੀਤਾ ਵਾ। ਸਾਨੂੰ ਅੱਜ ਤੱਕ ਰਾਤ ਤੱਕ ਵਿਸ਼ਵਾਸ ਦਿੰਦੇ ਰਹੇ ਆ ਵੀ ਅਸੀਂ ਇਹ ਟਿਕਟ ਜਿਹੜੀ ਆ ਬੀਬੀ ਮਨਜੀਤ ਕੌਰ ਦੀ ਹੈ, ਪਰ ਅਸੀਂ ਹੁਣ ਚਾਹੁੰਦੇ ਹਾਂ ਵੀ ਬੀਬੀ ਮਨਜੀਤ ਕੌਰ ਨੂੰ ਇਹ ਸਲਾਹ ਦਿੱਤੀ ਆ ਵੀ ਤੂੰ ਆਜ਼ਾਦ ਉਮੀਦਵਾਰ ਬਣਨ ਦੇ ਕਾਗਜ਼ ਪਰ ਅਸੀਂ ਤੇਰੇ ਨਾਲ ਹਰ ਇੱਕ ਪਾਸਿਓਂ ਤੇਰੇ ਨਾਲ ਖੜ੍ਹੇ ਹਾਂ। ਠੀਕ ਹੈ, ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਦਿਨ ਰਾਤ ਇੱਕ ਕਰਾਂਗੇ, ਜਿੰਨੇ ਦਿਨ ਸਾਡੇ ਕੋਲ ਹੈਗੇ ਆ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਦਿਨ ਜ਼ੋਰ ਲਾਉਣ ਦੀ, ਜਿੰਨਾ ਵੀ ਸਾਡੇ ਤੋਂ ਕੋਸ਼ਿਸ਼ ਕਰਾਂਗੇ ਵੀ ਇਹ ਬੀਬੀ ਮਨਜੀਤ ਕੌਰ ਨੂੰ ਜਿਤਾ ਕੇ ਅਸੀਂ ਕਾਰਪੋਰੇਸ਼ਨ ਦੀਆਂ ਪੌੜੀਆਂ ਚੜਾਵਾਂਗੇ।
ਠੀਕ ਹੈ। ਇੱਕ ਅੱਧੀ ਹਾਂਜੀ ਪ੍ਰਧਾਨ ਜੀ, ਅੱਜ ਬੀਬੀ ਜੀ ਖੜੇ ਹੋਏ ਨੇ ਇਲਾਕੇ ਦੇ ਵਿੱਚੋਂ ਆਜ਼ਾਦ, ਕੀ ਕਹਿਣਾ ਤੁਹਾਡਾ?
ਪੂਰੀ ਹੈਲਪ ਕਰਾਂਗੇ ਜੀ। ਉਮੀਦ ਕਰਦੇ ਸੀ ਵੀ ਸਾਡੇ ਬੈਂਸ ਸਾਹਿਬ ਇਹਨੂੰ ਟਿਕਟ ਦੇਣਗੇ, ਪਰ ਬੈਂਸ ਸਾਹਿਬ ਨੇ ਸਾਡੇ ਜਿਹੜੇ ਦਿਲ ਤੋੜੇ ਆ, ਸਾਡੀਆਂ ਉਮੀਦਾਂ 'ਤੇ ਪਾਣੀ ਫੇਰਿਆ। ਸਾਡੀ ਬੀਬੀ ਜੀ ਨੇ ਪਿਛਲੇ 5 ਸਾਲ ਦੇ ਵਿੱਚ ਬਹੁਤ ਕੰਮ ਕੀਤਾ ਸਾਰੇ ਮੁਹੱਲੇ ਦੇ ਵਿੱਚ, ਕੱਲੀ ਕੱਲੀ ਗਲੀ ਦੇ ਵਿੱਚ। ਹਾਲਾਂਕਿ 37 ਨੰਬਰ ਵਾਰਡ, 39 ਨੰਬਰ ਵਾਰਡ 'ਚ ਕੋਈ ਕਮੀ ਨਹੀਂ ਛੱਡੀ।
ਪਰ ਬੈਂਸ ਸਾਹਿਬ ਨੂੰ ਇਹਨੂੰ ਟਿਕਟ ਦੇਣੀ ਚਾਹੀਦੀ ਸੀ, ਜੋ ਇਹਨਾਂ ਦੀ ਮਿਹਨਤ ਸੀ।
ਕੀ ਕਾਰਨ ਬਣੇ, ਕਿਉਂ ਨਹੀਂ ਟਿਕਟ ਮਿਲੀ?
ਦੇਖੋ, ਇਹ ਹਾਈ ਕਮਾਂਡ ਦੇ ਫੈਸਲੇ ਆ, ਅਸੀਂ ਇਹਨਾਂ ਨੂੰ ਦੇ ਵਿੱਚ ਨਹੀਂ ਜਾਣਾ ਚਾਹੁੰਦੇ। ਪਰ ਬੈਂਸ ਸਾਹਿਬ ਨੂੰ, ਬਲਵਿੰਦਰ ਸਿੰਘ ਬੈਂਸ ਨੂੰ, ਸਿਮਰਜੀਤ ਜੀ ਨੂੰ ਚਾਹੀਦਾ ਸੀ ਕਿ ਭੈਣ ਜੀ ਨੂੰ ਵੋਟ ਸੀਟ ਦੇਣੀ ਚਾਹੀਦੀ ਸੀ।
ਤੁਹਾਡਾ ਹੁਣ ਕੀ?
ਸਾਡਾ ਹੁਣ ਡਿਸੀਜਨ ਇਹ ਆ ਵੀ ਅਸੀਂ ਆਜ਼ਾਦ ਲੜਾਵਾਂਗੇ ਇਹਨਾਂ ਨੂੰ।
ਠੀਕ ਹੈ।
ਸਾਡੇ ਭੈਣ ਜੀ ਆਜ਼ਾਦ ਜਿਹੜੀ ਹੈ ਸੀਟ ਲੜਨਗੇ ਔਰ ਜਿਤਾਵਾਂਗੇ ਪੂਰੀ ਜ਼ੋਰ ਲਾ ਕੇ।
ਜਿਤਾਓਗੇ?
ਸਾਡੇ ਸਾਰੇ ਮਹੱਲੇ ਵੱਲੋਂ, ਸਾਡੇ ਵੱਲੋਂ ਪੂਰੀ ਸਪੋਰਟ ਰਹੂਗੀ ਇਹਨਾਂ ਦੀ।
ਮਤਲਬ ਕਿ ਇਹਨਾਂ ਦੇ ਇਲਾਕੇ 'ਚ ਕਿਹੜੇ ਕਿਹੜੇ ਕੰਮ ਕੀਤੇ, ਕੁਛ ਦੱਸੋ।
ਦੇਖੋ ਜੀ, ਕਿਹੜਾ ਕੰਮ ਨਹੀਂ ਕੀਤਾ? ਮੈਨੂੰ ਮੌਜੂਦਾ ਕੌਂਸਲਰ ਦੱਸਦੇ ਵੀ ਉਹਨੇ ਕੀ ਕੀਤਾ ਤੇ ਅਸੀਂ ਇਹਨਾਂ ਦੇ ਕੰਮ ਕਰਾ ਦਿੰਦੇ। ਕਿਹੜੀ ਐਸੀ ਗਲੀ ਆ, ਕਿਹੜੀ ਐਸਾ ਰੋਡ ਆ ਜਿੱਥੇ ਸਾਡੀ ਭੈਣ ਜੀ ਨਹੀਂ ਪਹੁੰਚੇ, ਜਿੱਥੇ ਇਹਨਾਂ ਨੇ ਕੰਮ ਨਹੀਂ ਕਰਾਇਆ? ਕੋਈ ਸੀਵਰੇਜ ਦਾ ਕੰਮ, ਕੋਈ ਸਾਡੇ ਪਾਣੀ ਵਾਟਰ ਸਪਲਾਈ ਦਾ ਕੰਮ, ਕੋਈ ਕੰਮ ਹੋਇਆ ਸੀ ਇਹਨਾਂ ਨੂੰ ਕਿਹਾ ਤਾਂ ਸਾਡਾ ਘੰਟੇ 2 ਘੰਟੇ ਹੱਦ ਦਿਹਾੜੀ 'ਚ ਹੋ ਗਿਆ। ਕੋਈ ਐਸਾ ਕੰਮ ਨਹੀਂ ਰਿਹਾ ਜਿਹੜਾ ਇਹਨਾਂ ਨੇ ਨਹੀਂ ਕਰਾਇਆ। ਅਸੀਂ ਦੂਜੇ ਕੌਂਸਲਰ ਦਾ ਦੇਖਿਆ ਹੀ ਨਹੀਂ ਅਜੇ ਤੱਕ ਵੀ ਆਇਆ ਵੀ ਸਾਡੇ ਮੁਹੱਲੇ ਦੇ ਵਿੱਚ। ਆਹ ਕੁੜੀ ਨੇ ਬਹੁਤ ਕੰਮ ਕੀਤਾ ਜੀ। ਬੈਂਸ ਸਾਹਿਬ ਨੂੰ ਮੈਂ ਫੇਰ ਬੇਨਤੀ ਕਰਦਾ ਚਾਹੁੰਦਾ ਵੀ ਉਹਨਾਂ ਨੇ ਗਲਤ ਕੀਤਾ, ਉਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ। ਇਸ ਕੁੜੀ ਦੀ ਇਹ ਸੀਟ ਟਿਕਟ ਬਣਦੀ ਸੀ, ਇਹਨਾਂ ਨੂੰ ਦੇਣੀ ਚਾਹੀਦੀ ਸੀ। ਤੇ ਇਸ ਕਰਕੇ ਅਸੀਂ ਹੁਣ ਇਸ ਪੂਰੀ ਸਪੋਰਟ ਕਰਾਂਗੇ, ਸਾਰਾ ਮਹੱਲਾ ਨੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਮੈਂ ਨਿਸ਼ਾਨ ਸਿੰਘ ਮੱਲਾ ਹਰਕ੍ਰਿਸ਼ਨ ਦਾ, ਮੈਂ ਗੁਰੂ ਗੋਬਿੰਦ ਸਿੰਘ ਦਾ ਰਹਿਣ ਵਾਲਾ ਹਾਂ। ਮੈਂ ਇਸ ਟਾਈਮ ਗੁਰਦੁਆਰਾ ਹਰਕ੍ਰਿਸ਼ਨ ਸਾਹਿਬ ਦਾ ਪ੍ਰਧਾਨ ਹਾਂ। ਅਸੀਂ ਬੇਨਤੀ ਇਹ ਕੀਤੀ ਸੀਗੀ ਬੈਂਸ ਸਾਹਿਬ ਹੋਰਾਂ ਨੂੰ ਕਿ ਬੀਬੀ ਨੇ 6-7 ਸਾਲ ਤੋਂ ਪਿੱਛੇ ਤੋਂ ਦਿਨ ਰਾਤ ਇੱਕ ਕਰਕੇ ਇਸ ਮਹੱਲੇ ਦੀ, ਇਸ ਏਰੀਏ ਦੀ ਸੇਵਾ ਕੀਤੀ ਹੈ। ਤੇ ਬੈਂਸ ਸਾਹਿਬ ਨੇ ਸਾਨੂੰ ਵਿਸ਼ਵਾਸ ਇਹ ਦਵਾਇਆ ਸੀਗਾ ਕਿ ਇਹ ਟਿਕਟ ਜਿਹੜੀ ਆ, ਇਹ ਮਨਜੀਤ ਕੌਰ ਦੀ ਹੈ। ਪਰ ਉਹਨਾਂ ਨੇ ਐਨ ਮੌਕੇ ਤੇ ਆ ਕੇ ਜੋ ਟਿਕਟ ਆ, ਠੀਕ ਆ, ਅਸੀਂ ਕਲੇਰ ਸਾਹਿਬ ਦੇ ਬਰਖਲਾਫ ਨਹੀਂ ਗਾ, ਪਰ ਇਸ ਟਾਈਮ ਜੋ ਕੁਛ ਕੀਤਾ ਉਹਨਾਂ ਨੇ ਗਲਤ ਕੀਤਾ ਵਾ। ਕਲੇਰ ਸਾਹਿਬ ਦਾ ਏਰੀਆ ਜਿਹੜਾ ਸੀਗਾ, ਕਲੇਰ ਸਾਹਿਬ ਦਾ ਸਿਰਫ ਏਰੀਆ ਇੰਨਾ ਕੁ ਹੀ ਪਿਆ ਵਾ, ਬਾਕੀ ਕਲੇਰ ਸਾਹਿਬ ਦਾ ਏਰੀਆ ਪਰਲਾ ਸੀਗਾ। ਸਮਝ ਗਿਆ। ਅਸੀਂ ਬੇਨਤੀ ਕੀਤੀ ਸੀ ਵੀ ਜੋ ਵੀ ਟਿਕਟ ਆ ਜਿਹੜੀ ਆ ਬੀਬੀ ਮਨਜੀਤ ਕੌਰ ਨੂੰ ਦਿੱਤੀ ਜਾਵੇ, ਪਰ ਉਹਨਾਂ ਇਹ ਕੰਮ ਗਲਤ ਕੀਤਾ ਵਾ। ਸਾਨੂੰ ਅੱਜ ਤੱਕ ਰਾਤ ਤੱਕ ਵਿਸ਼ਵਾਸ ਦਿੰਦੇ ਰਹੇ ਆ ਵੀ ਅਸੀਂ ਇਹ ਟਿਕਟ ਜਿਹੜੀ ਆ ਬੀਬੀ ਮਨਜੀਤ ਕੌਰ ਦੀ ਹੈ। ਪਰ ਅਸੀਂ ਹੁਣ ਚਾਹੁੰਦੇ ਆ ਵੀ ਬੀਬੀ ਮਨਜੀਤ ਕੌਰ ਨੂੰ ਇਹ ਕਰੀ ਸਲਾਹ ਦਿੱਤੀ ਆ ਵੀ ਤੂੰ ਆਜ਼ਾਦ ਉਮੀਦਵਾਰ ਕਾਈ, ਪਰ ਅਸੀਂ ਤੇਰੇ ਨਾਲ ਹਰ ਇੱਕ ਪਾਸਿਓਂ ਤੇਰੇ ਨਾਲ ਖੜ੍ਹੇ ਹਾਂ। ਠੀਕ ਹੈ, ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਦਿਨ ਰਾਤ ਇੱਕ ਕਰਾਂਗੇ, ਜਿੰਨੇ ਵੀ ਦਿਨ ਸਾਡੇ ਕੋਲ ਹੈਗੇ ਆ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਦਿਨ ਜ਼ੋਰ ਲਾਉਣ ਦੀ, ਜਿੰਨਾ ਵੀ ਸਾਡੇ ਤੋਂ ਕੋਸ਼ਿਸ਼ ਕਰਾਂਗੇ ਵੀ ਇਹ ਬੀਬੀ ਮਨਜੀਤ ਕੌਰ ਨੂੰ ਜਿਤਾ ਕੇ ਅਸੀਂ ਘਰ।